ਉਹ ਬਾਈ ਆ ਖਿੱਚ ਕੇ ਮਾੜਾ।
ਅ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਤੇ, ਤੇ ਇੱਥੇ ਆਪਾਂ ਨੂੰ ਬਹੁਤ ਸੋਹਣੀਆਂ ਗਾਈਆਂ ਤੇ ਮੱਝਾਂ ਦੇਖਣ ਨੂੰ ਮਿਲੀਆਂ ਨੇ।
ਪਹਿਲਣ ਵੱਛੀ ਆ ਬਾਈ, ਚਾਰ ਦੰਦ ਦਾ।
ਤੇ ਤੋਰਾ ਚੈੱਕ ਕਰੋ ਜੀ ਪਹਿਲਾਂ ਗਾਂ ਦਾ, ਬਹੁਤ ਸੋਹਣੀ ਬੱਚੀ ਹੈਗੀ, ਭਰਮੇ ਲੇਵੇ ਦੀ ਤੇ ਥਣਾਂ ਦਾ ਪੂਰਾ ਬਹੁਤ ਸੋਹਣਾ ਗੈਪ ਹੈਗਾ। ਤੇ ਦੇਖੋ ਜੀ ਤੋਰਾ ਚੈੱਕ ਕਰੋ, ਲੇਵਾ ਚੈੱਕ ਕਰੋ ਜੀ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਆਂ ਗੱਲਬਾਤ ਤੇ ਲੈਨੇ ਆ ਡਿਟੇਲ ਬੱਚੀ ਬਾਰੇ।
ਕਰੀ ਇਹਨੂੰ ਬਾਈ ਮੈਂ।
ਤੇ ਸੋਹਣੀ ਬੱਚੀ ਆ ਬਾਈ।
ਕੋਈ ਨਹੀਂ, ਬਣਾ ਲੈਣ ਦੇ, ਚੜਾ ਦੇਣਾ ਚੈਨਲ ਤੇ।
ਹਾਂ, ਕਰਦੇ ਆ ਜੀ ਗੱਲਬਾਤ।
ਹੈ ਬਾਈ, ਇਹਦਾ ਮੁੱਲ ਬਾਹਠ ਹਜ਼ਾਰ ਆ ਬਾਈ।
ਉਹ ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਮ ਆਪਣਾ ਨੀਲਾ।
ਨੀਲਾ।
ਹਾਂਜੀ।
ਕਿਹੜਾ ਪਿੰਡ ਆ ਵੀਰੇ?
ਪਿੰਡ ਸੈਦੋਕੇ ਬਾਈ।
ਪਿੰਡ ਸੈਦੋਕੇ, ਆਪਣਾ ਨਾਲ ਹੀ ਰਹਿੰਦਾ ਰਾਮਪੁਰਾ ਮੰਡੀ ਦੇ ਨਾ।
ਹਾਂਜੀ। ਹਾਂਜੀ ਹਾਂਜੀ ਨਾਲ।
ਠੀਕ ਹੈ। ਤੇ ਅੱਜ ਬਾਈ ਤੁਸੀਂ ਗਾਂ ਲੈ ਕੇ ਆਏ ਹੋ ਹੈ ਵੇਚਣ ਵਾਸਤੇ।
ਹਾਂਜੀ।
ਤੇ ਜੇ ਗਾਂ ਦੀ ਆਪਾਂ ਡਿਟੇਲ ਦੀ ਗੱਲ ਕਰੀਏ ਬਾਈ ਤਾਂ ਕਿੰਨਵਾਂ ਸੂਆ ਗਾਂ?
ਇਹ ਬਾਈ ਪਲੂਣ ਆ, ਚਾਰ ਦੰਦ ਦਾ।
ਪਰੋਣ ਚਾਰ ਦੰਦ ਹੈਗੀ, ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਹੋਏ ਆ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਤੇ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ। ਠੀਕ ਹੈ।
ਹਾਂਜੀ, ਮਗਰ ਬੱਚੀ ਹੈ ਜੀ।
ਤੇ ਮਗਰ ਬੱਚੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ,
ਦੁੱਧ ਇਹ ਹੈ ਬਾਈ ਨੈਟ ਹੁਣ ਸੋਲਾਂ ਕਿਲੋ ਆ।
ਇਸ ਟਾਈਮ ਨੈਟ ਤਿਆਰ ਹੈ।
ਹਾਂ, ਨੈਟ ਸੋਲਾਂ ਕਿਲੋ ਕੰਡੇ ਵਾਲਾ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਗਾਂ ਆਪਾਂ ਤੁਹਾਨੂੰ ਦਿਖਾਤੀ ਹੈ ਬੱਚੀ, ਥਣ ਚੱਡਾ ਵੀ ਦਿਖਾਤਾ, ਬਹੁਤ ਸੋਹਣਾ ਥਣਾਂ ਦਾ ਗੈਪ ਹੈਗਾ।
ਦੇਖਿਆ ਨਹੀਂ
ਤੇ ਮਗਰ ਜਿਹੜੀ ਬੱਚੀ ਹੈ ਜੀ ਮਗਰ ਇਹਦੇ। ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਮੁੱਲ ਇਹਦਾ ਬਾਈ ਬਾਹਠ ਹਜ਼ਾਰ ਆ।
ਬਾਹਠ ਹਜ਼ਾਰ ਰੁਪਏ ਆਪਣੀ ਡਿਮਾਂਡ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿੱਥੋਂ ਤੱਕ ਆਪਾਂ ਛੱਡ ਦਾਂਗੇ?
ਬਸ ਬਾਈ ਕਰ ਦਾਂਗੇ ਮਾਣ ਤਾਨ ਵਿੱਚੋਂ।
ਠੀਕ ਹੈ। ਲਓ ਵੀ ਬਾਹਠ ਹਜ਼ਾਰ ਰੁਪਿਆ ਬਾਈ ਕਹਿੰਦਾ ਵੀ ਆਪਣੀ ਡਿਮਾਂਡ ਹੈ ਤੇ ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ। ਤੇ ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਹੈਗਾ। ਤੇ ਆਪਣੇ ਬਾਈ ਵਪਾਰ ਦਾ ਕੰਮ ਹੈ ਕਿ ਘਰੇ ਪਾਲੀ ਵੀ ਹੈ?
ਹਾਂਜੀ ਹਾਂਜੀ, ਵਪਾਰ ਦਾ ਬਾਈ।
ਅੱਛਾ, ਵਪਾਰ ਦਾ ਕੰਮ ਹੀ ਹੈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹੁੰਦੇ ਆ ਜੀ ਘਰੇ।
ਆਪਣੇ ਕੋਲੇ ਹੋਰ ਵੀ ਬਾਈ ਪਸ਼ੂ ਹੁੰਦੇ ਆ? ਠੀਕ ਹੈ। ਤੇ ਜੇ ਕਿਸੇ ਨੇ ਬਾਈ ਘਰੋਂ ਵੀ ਕੋਈ ਪਸ਼ੂ ਲੈਣਾ ਹੋਵੇ ਆ ਸਕਦੇ ਜੀ?
ਹਾਂਜੀ ਬਾਈ, ਆ ਸਕਦਾ। ਹਾਂਜੀ ਹਾਂਜੀ।
ਤਾਂ ਐਡਰੈਸ ਮਾੜਾ ਕਨਫਰਮ ਕਰ ਦਿਓ ਇੱਕ ਵਾਰੀ।
ਬਾਈ ਘਰ ਆਪਾਂ ਸਟੇਡੀਅਮ ਦੇ ਕੋਲੇ ਆ।
ਠੀਕ ਹੈ।
ਸਟੇਡੀਅਮ ਦੇ ਵਿੱਚ, ਜਿੱਥੋਂ ਮਰਜ਼ੀ ਪੁੱਛ ਲੈ ਬੰਦਾ, ਬੰਦਾ ਪੁੱਛ ਲੈ ਵੀ ਸੈਦੋ ਸਟੇਡੀਅਮ ਦੇ ਵਿੱਚ ਜਾਣਾ।
ਅ, ਸੈਦੋਂ ਪਿੰਡ ਸਟੇਡੀਅਮ ਦੇ ਕੋਲ।
ਹਾਂ, ਸਟੇਡੀਅਮ ਦੇ ਵਿੱਚ ਘਰ ਆਪਣਾ।
ਠੀਕ ਹੈ। ਜ਼ਿਲ੍ਹਾ ਆਪਣਾ ਬਠਿੰਡੇ ਪੈ ਜਾਂਦਾ ਜੀ?
ਹਾਂਜੀ। ਜ਼ਿਲ੍ਹਾ ਆਪਾਂ ਨੂੰ ਪੈਂਦਾ ਬਈ ਮੋਗਾ।
ਮੋਗਾ, ਜ਼ਿਲ੍ਹਾ ਮੋਗਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਬਾਈ,
ਚੁਰਾਨਵੇਂ ਇੱਕ ਚੁਹੱਤਰ ਬਿਆਲੀ ਚਾਰ ਸਤਾਸੀ ਬਾਈ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਇੱਕ ਚੁਹੱਤਰ ਬਿਆਲੀ ਚਾਰ ਸਤਾਸੀ ਬਾਈ।
ਲਓ ਵੀ ਦੋਸਤੋ, ਬਾਈ ਨੇ ਨੰਬਰ ਦੇਤਾ ਤੇ ਗਾਂ ਦੀ ਪੂਰੀ ਆਪਾਂ ਨੂੰ ਡਿਟੇਲ ਮਿਲ ਚੁੱਕੀ ਹੈ। ਸਤਾਰਾਂ ਲੀਟਰ ਦੁੱਧ ਹੈ ਜੀ, ਬਾਹਠ ਹਜ਼ਾਰ ਰੁਪਿਆ ਜਿਹੜਾ ਉਹ ਗਾਂ ਦਾ ਰੇਟ ਹੈਗਾ। ਤੇ ਪਹਿਲੇ ਸੂਏ ਹੈ ਜੀ, ਤੇ ਮਗਰ ਹੈਗੀ ਹੈ ਜਿਹਦੇ ਬੱਚੀ।
ਤੇ ਕਿਸੇ ਵੀ ਵੀਰ ਭਾਈ ਨੇ ਕੋਈ ਮੱਝ ਵਗੈਰਾ ਜਾਂ ਗਾਂ ਵਗੈਰਾ ਲੈਣੀ ਹੈ ਤਾਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਆ। ਮੋਬਾਈਲ ਨੰਬਰ ਬਾਈ ਨੇ ਬੋਲਤਾ, ਆਪਾਂ ਸਕਰੀਨ ਦੇ ਉੱਪਰ ਵੀ ਦੇ ਦਾਂਗੇ। ਤੇ ਬਹੁਤ ਬਹੁਤ ਧੰਨਵਾਦ ਵੀਰੇ। ਲੋ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਤੇ। ਤੇ ਦੇਖੋ ਜੀ, ਗਾਂ ਦਾ ਲੇਵਾ ਚੈੱਕ ਕਰੋ ਜੀ, ਬਹੁਤ ਸੋਹਣੀ ਗਾਂ ਹੈਗੀ, ਚੰਗੀ ਬੱਚੀ ਹੈ ਜੀ। ਥਣਾਂ ਦਾ ਗੈਪ ਗੂਪ ਬਹੁਤ ਵਧੀਆ ਹੈਗਾ ਤੇ ਚੰਗੀ ਹਾਈਟ ਦੀ ਬੱਚੀ ਹੈ। ਬੰਦ ਹੋ ਵੀਰੇ, ਬੰਦ ਹੋ। ਤੇ ਤੋਰਾ ਆਪਾਂ ਚੈੱਕ ਕਰਾਤਾ ਜੀ।
ਹੈ ਵੇ।
ਤੇ ਸੋਹਣੇ ਲੇਵੇ ਦੀ ਬੱਚੀ ਹੈ ਜੀ।
ਹਾਂ ਹਾਂ, ਦੋ ਦੰਦ ਹਲੇ ਚੱਕਦੀ ਆ, ਖੀਰ ਕੋਈ ਮਨ
ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ ਤੇ ਲੈਨੇ ਆ ਡਿਟੇਲ ਬਾਈ ਤੋਂ।
ਹੈ। ਨਹੀਂ, ਹਲੇ ਤਾਂ ਕਾਹਨੂੰ ਹੋਇਆ ਨਹੀਂ ਸਕਦਾ ਹੈ, ਬਸ ਥੋੜ ਵੀ ਉਲਝੀ ਵੀ ਹੈ।
ਹੂੰ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਵੀਰੇ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ। ਹਰਪਿੰਦਰ ਸਿੰਘ ਜੀ।
ਹਰਪਿੰਦਰ ਸਿੰਘ।
ਹਾਂਜੀ, ਮਹਾਰਾਜ ਜੀ।
ਕਿਹੜਾ ਪਿੰਡ ਹੈ ਵੀਰੇ? ਮਹਾਰਾਜ।
ਹਾਂਜੀ
ਤੇ ਬਠਿੰਡੇ 'ਚ ਹੀ ਆਇਆ ਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਅੱਜ ਬਾਈ ਆਪਾਂ ਬੱਚੀ ਲੈ ਕੇ ਆਏ ਆ ਇੱਥੇ ਨਾ, ਬੱਚੀ ਬਹੁਤ ਸੋਹਣੀ ਹੈ ਬਾਈ।
ਹਾਂਜੀ।
ਆਪਾਂ ਤੋਰਾ ਤੂਰਾ ਵਧੀਆ ਚੈੱਕ ਕਰਾਤਾ, ਥਣ ਚੈੱਕ ਕਰਾਤੇ। ਤੇ ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਜੀ, ਮੂੰਹੋਂ ਖੀਰ ਹੋਈ ਵਾਲੇ ਦੋ ਦੰਦ ਤੋੜੇ ਹੀ ਆ ਹੁਣੇ ਜੀ।
ਠੀਕ ਹੈ, ਤੋੜੇ ਹੀ ਦੰਦ ਹੈ ਜੀ।
ਹਾਂ ਹਾਂ,
ਤੇ ਕਿੰਨੇ ਕੁ ਦਿਨ ਹੋਏ ਆ ਸੂਈ ਨੂੰ?
ਇਹਨੂੰ ਪੰਜ ਦਿਨ ਹੋਏ ਆ ਸੂਈ ਨੂੰ ਹਲੇ, ਮਗਰ ਬੱਚੀ ਹੈ ਜੀ, ਪੂਰੇ ਚੰਗੇ ਟੀਕੇ ਦੀ ਆ, ਵਧੀਆ ਬੱਚੀ ਹੈ ਜੀ।
ਪੰਜ ਦਿਨ। ਠੀਕ ਹੈ। ਲੋ ਵੀ ਦੋਸਤੋ, ਪਹਿਲਾ ਸੂਆ ਜੀ ਤੇ ਮਗਰ ਬੱਚੀ ਹੈ ਜੀ। ਬਾਈ ਹੋਰੇ ਕਹਿੰਦੇ ਵੀ ਮਹਾਰਾਜ ਪਿੰਡ ਆ ਆਪਣਾ ਬਠਿੰਡੇ ਲਾਗੇ, ਤੇ ਪਹਿਲਾ ਸੂਆ ਹੈਗਾ। ਤੇ ਕਿੰਨੇ ਕੁ ਦਿਨ ਹੋਏ ਆ ਬਾਈ ਸੂਈ ਨੂੰ?
ਸੂਈ ਨੂੰ ਪੰਜ ਕੁ ਦਿਨ ਹੋਏ ਆ ਜੀ ਹਲੇ।
ਪੰਜ ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ
ਠੀਕ ਹੈ। ਤੇ ਪਹਿਲਾ ਸੂਆ ਜੀ, ਪੰਜ ਕੁ ਦਿਨ ਹੋਏ ਆ ਤੇ ਮਗਰ ਹੈਗੀ ਆ ਬੱਚੀ। ਬੱਚੀ ਆਹੀ ਆ ਬਾਈ?
ਹਾਂਜੀ, ਬੱਚੀ ਹੈ ਜੀ।
ਮਾੜਾ ਖੜੀ ਕਰ ਦੋਗੇ ਬੱਚੀ ਨੂੰ? ਕੱਦ ਕਾਠ ਦੀ ਬਹੁਤ ਸੋਹਣੀ ਹੈ ਬਾਈ ਜੀ ਬੱਚੀ, ਦੇਖੋ ਚੰਗੇ ਲੇਵੇ ਦੀ ਗਾਂ ਹੈਗੀ
ਹੈ ਭੈਣ।
ਤੇ ਵਧੀਆ ਤੰਦਰੁਸਤ ਬੱਚੀ ਆ ਦੇਖੋ ਮਗਰ। ਤੇ ਇੱਕ ਇੱਕ ਹਫਤਾ ਹੋਇਆ ਹਨਾ, ਪੰਜ ਦਿਨ ਹੀ ਹੋਇਆ, ਜਾਣੀ ਕਿ ਜੇਰ ਜੂਰ ਵਧੀਆ ਕੰਪਲੀਟ ਪੈ ਗਈ, ਸਭ ਕੁਝ ਓਕੇ ਹੈ।
ਹਾਂਜੀ, ਪੰਜ ਦਿਨ ਹੀ ਹੋਏ ਸੂਈ ਨੂੰ। ਹਾਂਜੀ, ਪੂਰੇ ਵਧੀਆ ਸਾਫ ਹੈ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ ਇਸ ਟਾਈਮ ਵੀਹ ਲੀਟਰ ਤੋਂ ਬਾਹਰ ਬਾਹਰ ਹੈ ਜੀ।
ਵੀਹ ਲੀਟਰ ਤੋਂ ਬਾਹਰ ਬਾਹਰ ਐਤਕੀ ਤਿਆਰ, ਜਾਣੀ ਕਿ ਇਸ ਟਾਈਮ ਹੈਗਾ ਹੈਗਾ।
ਹਾਂ, ਬੌਲਾ ਹੀ ਹੈ ਜੀ। ਹਾਂਜੀ ਹਾਂਜੀ, ਇਸ ਟਾਈਮ। ਹਾਂਜੀ,
ਠੀਕ ਹੈ, ਬਹੁਤ ਵਧੀਆ ਬਾਈ। ਤੇ ਬੱਚੀ ਦੇਖਣ ਨੂੰ ਵੀ ਬਾਈ ਬਹੁਤ ਵਧੀਆ ਹੈਗੀ, ਤੰਦਰੁਸਤ ਬੱਚੀ ਹੈ ਤੇ ਹਾਈਟ ਹੂਟ ਦੀ ਪੂਰੀ ਠੀਕ ਹੈਗੀ। ਤੇ ਲੇਵੇ ਦੇ ਵਿੱਚ ਨਾੜਾਂ ਦੇਖੋ ਬਾਈ, ਲੇਵੇ 'ਚ ਵੀ ਨਾੜਾਂ ਆਪਾਂ ਸਾਫ਼ ਦੇਖ ਸਕਦੇ ਹਾਂ ਤੇ ਥਣ ਚੱਡੇ ਦੀ ਪੂਰੀ ਵਧੀਆ ਹੈਗੀ। ਤੇ ਬਾਈ ਜੇ ਰੇਟ ਦੀ ਗੱਲ ਕਰੀਏ ਤਾਂ ਕੀ ਡਿਮਾਂਡ ਆ ਬਾਈ ਆਪਣੀ?
ਰੇਟ ਇਹਦਾ ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਈਆ।
ਹਾਂਜੀ ਹਾਂਜੀ
ਲੋ ਵੀ ਦੋਸਤੋ, ਪਹਿਲਾ ਸੂਆ, ਮਗਰ ਬੱਚੀ ਹੈਗੀ ਤੇ ਵੀਹ ਲੀਟਰ ਪਲੱਸ ਬਾਈ ਕਹਿੰਦਾ ਦੁੱਧ ਆਪਣੇ ਕੋਲੇ ਤਿਆਰ ਹੈਗਾ, ਚਾਹੇ ਮਿੰਤੀ ਮਾਰ ਲੇ ਕੋਈ ਆ ਕੇ, ਦੋ ਡੰਗ ਚੋ ਕੇ ਦੇਖ ਲੇ। ਤੇ ਡੇਢ ਲੱਖ ਰੁਪਈਆ ਬਾਈ ਕਹਿੰਦਾ ਵੀ ਡਿਮਾਂਡ ਆਪਣੀ ਬੱਚੀ ਦੀ।
ਤੇ ਬਾਈ ਜੀ, ਜੇ ਆਪਣੇ ਘਰੇ ਵੀ ਹੁੰਦੇ ਹੋਰ ਪਸ਼ੂ?
ਹਾਂਜੀ ਹਾਂਜੀ ਹੁੰਦੇ ਜੀ।
ਠੀਕ ਹੈ, ਤੇ ਘਰੇ ਵੀ ਆਪਾਂ ਸੇਲ ਕਰ ਦਿੰਨੇ ਆ?
ਹਾਂਜੀ ਹਾਂਜੀ ਕਰ ਦਿੰਦੇ।
ਠੀਕ ਹੈ, ਜੇ ਕਿਸੇ ਨੇ ਬਾਈ ਘਰੋਂ ਵੀ ਲੈਣਾ ਹੋਵੇ ਪਸ਼ੂ ਤਾਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਆਪਣਾ।
ਹਾਂਜੀ। ਐਡਰੈਸ ਮਹਾਰਾਜ ਪਿੰਡ ਹੀ ਹੈ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਕੀ ਨਾਮ ਕੀ ਆਪਣਾ?
ਨਾਮ ਹਰਪਿੰਦਰ ਹੈ ਜੀ।
ਹਰਪਿੰਦਰ।
ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਫਿਰ ਬੋਲ ਦਿਓ ਬਾਈ ਇੱਕ।
ਚੁਰਾਨਵੇਂ ਛੇ ਸੌ ਤੇਤੀ ਜ਼ੀਰੋ ਉਣੰਜਾ ਨੱਬੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਛੇ ਸੌ ਤੇਤੀ ਜ਼ੀਰੋ ਉਣੰਜਾ ਨੱਬੇ।
ਲਓ ਵੀ ਬਾਈ ਨੇ ਨੰਬਰ ਵੀ ਦੇਤਾ ਤੇ ਐਡਰੈਸ ਵੀ ਆਪਣੇ ਕੋਲੇ ਕਨਫਰਮ ਹੋ ਚੁੱਕਿਆ। ਤੇ ਕਿਸੇ ਵੀ ਵੀਰ ਨੇ ਕੋਈ ਗਾਂ ਬਾਰੇ ਕੋਈ ਨੌਲੇਜ ਲੈਣੀ ਹੋਵੇ, ਜਾਣਕਾਰੀ ਲੈਣੀ ਹੋਵੇ ਜਾਂ ਗਾਂ ਖਰੀਦਣੀ ਹੋਵੇ ਤਾਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰਕੇ ਇਹਨਾਂ ਨੂੰ ਮਿਲ ਸਕਦੇ ਆ। ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਜਾਣਕਾਰੀ ਦਿੱਤੀ।
ਹਾਂਜੀ, ਠੀਕ।